ਗੁਰਾਇਆ ਫਿਲੌਰ ਦੇ ਦਰਮਿਆਨ ਨੈਸ਼ਨਲ ਹਾਈਵੇ ਤੇ ਸ਼੍ਰੀਨਗਰ ਤੋਂ ਹਰਿਆਣਾ ਜਾ ਰਿਹਾ ਇੱਕ ਸੇਬਾਂ ਨਾਲ ਲੱਦਿਆ ਕੈਂਟਰ ਦਾ ਟਾਇਰ ਫਟਣ ਨਾਲ ਕੈਂਟਰ ਹਾਈਵੇ ਤੇ ਪਲਟ ਗਿਆ, ਜਿਸ ਨਾਲ ਹਾਈਵੇ ਤੇ ਭਾਰੀ ਜਾਮ ਲੱਗ ਗਿਆ। ਪਰ ਹੈਰਾਨੀ ਦੀ ਗੱਲ ਤਾਂ ਇਹ ਰਹੀ, ਹਾਈਵੇ ਤੇ ਜਾਮ ਲੱਗਾ ਰਿਹਾ, ਪਰ ਡੇਢ ਘੰਟੇ ਤੱਕ ਸੜਕ ਸੁਰੱਖਿਆ ਫੋਰਸ, ਜੋ ਕਿ ਪੰਜਾਬ ਪੁਲਿਸ ਵੱਲੋਂ ਹਾਈਵੇ ਤੇ ਜੇਕਰ ਕੋਈ ਸੜਕ ਹਾਦਸੇ ਵਾਪਰਦੇ ਹਨ ਉਸ ਦੇ ਲਈ ਲਗਾਈ ਗਈ ਹੈ, ਜਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧੀ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸ਼੍ਰੀਨਗਰ ਤੋਂ ਸੇਬ ਲੈ ਕੇ ਹਰਿਆਣਾ ਜਾ ਰਹੇ ਕੈਂਟਰ ਦੇ ਡਰਾਈਵਰ ਨੇ ਦੱਸਿਆ ਕਿ ਜਦੋਂ ਉਹ ਗੁਰਾਇਆ ਪੁਲਿਸ ਸਟੇਸ਼ਨ ਦਾ ਪੁਲ ਉੱਤਰ ਰਿਹਾ ਸੀ ਤਾਂ ਅਚਾਨਕ ਉਸ ਦੀ ਗੱਡੀ ਦਾ ਟਾਇਰ ਫਟ ਗਿਆ, ਜਿਸ ਕਾਰਨ ਕੈਂਟਰ ਪਲਟ ਗਿਆ ਅਤੇ ਸੇਬ ਦੀਆਂ ਪੇਟੀਆਂ ਖਿੱਲਰ ਗਈਆਂ। ਕਾਫੀ ਦੇਰ ਤੱਕ ਜਦੋਂ ਪੁਲਿਸ ਜਾਂ ਸੜਕ ਸੁਰੱਖਿਆ ਫੋਰਸ ਦੀ ਟੀਮਾਂ ਨਹੀਂ ਪਹੁੰਚੀਆਂ ਤਾਂ ਰਾਹਗੀਰਾਂ ਨੇ ਕੈਂਟਰ ਚਾਲਕ ਦੀ ਮਦਦ ਕੀਤੀ ਅਤੇ ਪਲਟੇ ਹੋਏ ਕੈਂਟਰ ਨੂੰ ਸਿੱਧਾ ਕੀਤਾ। ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਰਾਹਗੀਰਾਂ ਨੇ ਕਿਹਾ ਕਿ ਉਹਨਾਂ ਨੇ ਇਨਸਾਨੀਅਤ ਦੇ ਨਾਤੇ ਇਸ ਦੀ ਮਦਦ ਕੀਤੀ ਹੈ ਅਤੇ ਲੋਕ ਸੇਬਾਂ ਦੀਆਂ ਪੇਟੀਆਂ ਨਾ ਚੁੱਕ ਕੇ ਲੈ ਜਾਣ, ਇਸ ਕਰਕੇ ਵੀ ਉਹ ਅੱਗੇ ਆਏ ਹਨ। ਉਹਨਾਂ ਨਾਰਾਜ਼ਗੀ ਦਾ ਹਰ ਕਰ ਰਹੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਇੰਨੀ ਮਹਿੰਗੀ ਗੱਡੀਆਂ ਅਤੇ ਸੜਕ ਸੁਰੱਖਿਆ ਫੋਰਸ ਦੀ ਤੈਨਾਤੀ ਇਸੇ ਕੰਮ ਲਈ ਕੀਤੀ ਸੀ, ਜੇਕਰ ਕੋਈ ਸੜਕ ਤੇ ਹਾਦਸਾ ਵਾਪਰਦਾ ਹੈ ਤਾਂ ਉਸ ਨੂੰ ਮੁੱਢਲੀ ਸਹਾਇਤਾ ਦਿੱਤੀ ਜਾ ਸਕੇ, ਪਰ ਡੇਢ ਘੰਟੇ ਤੱਕ ਕੋਈ ਵੀ ਮੁਲਾਜ਼ਮ ਮੌਕੇ ਤੇ ਨਹੀਂ ਆਇਆ, ਜੋ ਮੰਦਭਾਗੀ ਗੱਲ ਹੈ। ਇਸ ਸੰਬੰਧੀ ਸੜਕ ਸੁਰੱਖਿਆ ਫੋਰਸ ਦੀ ਗੱਡੀ ਤੇ ਡਿਊਟੀ ਤੇ ਤੈਨਾਤ ਏਐਸਆਈ ਸਰਬਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਦੇਰੀ ਨਾਲ ਆਉਣ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਇਨਫੋਰਮੇਸ਼ਨ ਨਹੀਂ ਮਿਲੀ ਸੀ, ਜਿਸ ਕਾਰਨ ਉਹ ਦੇਰੀ ਨਾਲ ਆਏ ਹਨ।
ਸਾਈਡ।
ਅੱਛਾ, ਤੁਸੀਂ ਪਰਲੀ ਸਾਈਡ ਤੋਂ ਮਤਲਬ ਦੇਖ ਕੇ, ਗੱਡੀ ਪਲਟੀ ਦੇਖ ਕੇ ਮਦਦ ਕਰਨ ਲਈ ਆਏ ਆ?
ਹਾਂਜੀ, ਗੱਡੀ ਪਲਟ ਗਈ ਆ ਪਰਲੀ ਸਾਈਡ, ਗੱਡੀ ਖਿਲਾਰਦੇ ਸਾਰੇ ਅਸੀਂ ਇੱਧਰ ਆ ਗਏ ਆ। ਇੱਧਰ ਆਉਂਦੇ ਸਾਰੀ ਮਤਲਬ ਕਿ ਦੇਖਿਆ ਜੀ ਡਰਾਈਵਰ ਨੂੰ ਸੱਟ ਸੱਟ ਤਾਂ ਨਹੀਂ ਲੱਗੀ, ਡਰਾਈਵਰ ਠੀਕ ਹੈ। ਬਾਕੀ ਨਾਲ ਲਾ ਕੇ ਸੇਬ ਸੂਬ ਇਕੱਠੇ ਕੀਤੇ ਆ, ਸਾਰੇ ਖਿਲਰੇ ਹੋਏ ਸੀ ਬਾਈ ਦੀਆਂ ਪੇਟੀਆਂ ਇਕੱਠੀਆਂ ਕਰਕੇ ਇੱਕ ਸਾਈਡ ਤੇ ਲਾਈਆਂ। ਹੁਣ ਅਸੀਂ ਗੱਡੀ ਸਿੱਧੀ ਕਰਾਈ ਆ ਬਾਈ ਦੀ, ਬਾਈ ਦੀ ਸਿੱਧੀ ਕਰਾ ਕੇ ਗੱਡੀ ਟਾਇਰ ਟੂਰ ਨਾਲ ਬਦਲਾਏ ਬਦਲ
ਹਾਂਜੀ, ਤੁਹਾਨੂੰ ਘੰਟੇ ਡੇਢ ਘੰਟਾ ਹੋ ਗਿਆ ਇੱਥੇ ਕਿੰਨਾ?
ਡੇਢ ਘੰਟਾ ਹੋ ਗਿਆ ਜੀ,
ਪਰ ਜਿਹਨਾਂ ਦੀ ਡਿਊਟੀ ਬਣਦੀ ਆ ਸੜਕ ਸੁਰੱਖਿਆ ਫੋਰਸ ਵਾਲੇ, ਉਹ ਬੰਦੇ ਨਹੀਂ ਹਲੇ ਤੱਕ ਇੱਥੇ ਮੁਲਾਜ਼ਮ ਪਹੁੰਚੇ।
ਉਹ ਹੈ ਕੋਈ ਨਹੀਂ ਪਹੁੰਚਿਆ ਜੀ। ਨਾਲ ਦੇ ਡਰਾਈਵਰ ਨੇ ਕਈ ਵਾਰੀ ਫੋਨ ਕਰਤਾ, ਕੋਈ ਨਹੀਂ ਪਹੁੰਚਿਆ ਇੱਥੇ।
ਪੁਲਿਸ, ਹਾਂ, ਉਹਨਾਂ ਦੀ ਡਿਊਟੀ ਜਦ ਕਿ ਹਾਈਵੇ ਤੇ ਲੱਗੀ ਹੈ, ਜੇ ਕੋਈ ਹਾਦਸਾ ਵਾਪਰਦਾ ਤਾਂ ਉੱਥੇ ਉਹਨਾਂ ਨੂੰ ਪਹੁੰਚਣਾ ਪੈਂਦਾ ਹੈ।
ਹਾਂਜੀ, ਨਾ ਜੀ, ਸਾਨੂੰ ਡੇਢ ਘੰਟਾ ਹੋ ਗਿਆ, ਸਾਰਾ ਕੰਮ ਅਸੀਂ ਆਪ ਖੁਦ ਕਰ ਰਹੇ ਹਾਂ ਜੀ, ਇੱਥੇ ਕੋਈ ਮਤਲਬ ਕਿ ਪਹੁੰਚਿਆ ਨਹੀਂ।
ਹਾਂ, ਅੱਛਾ, ਉਹਨਾਂ ਉਹ ਮਤਲਬ ਹਾਲੇ ਤੱਕ ਆਏ ਨਹੀਂ ਇੱਥੇ, ਕਿਉਂਕਿ ਇੱਥੇ ਹੁਣ ਹਾਈਵੇ ਚੱਲਦਾ ਹੈ ਇੱਥੇ।
ਨਾ ਜੀ, ਕੋਈ ਨਹੀਂ ਪਹੁੰਚਿਆ।
ਬਾਅਦ ਵਿੱਚ ਕੀ ਹੁੰਦਾ ਕੀ ਆ, ਫੇਰ ਪੰਜਾਬ ਦੀ ਬਦਨਾਮੀ ਹੁੰਦੀ ਹੈ, ਕਹਿਣਾ ਲੋਕੀ ਪੇਟੀਆਂ ਚੱਕ ਕੇ ਲੈ ਗਏ
ਆਹ ਦੇਖੋ ਕਿੰਨਾ ਜਾਮ ਲੱਗ ਰਿਹਾ। ਹਾਂ,
ਹਾਂ
ਹੈ। ਇਸੇ ਵਜ੍ਹਾ ਕਰਕੇ ਪੰਜਾਬ ਨੂੰ ਬਦਨਾਮੀ ਤੋਂ ਬਚਾਉਣ ਨੂੰ ਨਾਲ ਲੱਗੇ ਹੋਏ ਆ।
ਪੰਜਾਬ ਦੇ ਵਿੱਚ, ਹਾਂ, ਪੰਜਾਬ ਦੇ ਵਿੱਚ ਕੋਈ ਵੀ ਜਾਂ ਪਹਿਲਾਂ ਵੀ ਮਤਲਬ ਕਿ ਪੰਜਾਬ ਦੇ ਵਿੱਚ ਗੱਡੀ ਸੇਬਾਂ ਦੀ ਪਲਟੀ ਸੀ ਤੇ ਪੇਟੀਆਂ ਚੱਕ ਕੇ ਲੱਗੇ, ਪੰਜਾਬ ਬਦਨਾਮ ਹੋ ਗਿਆ ਸੀ ਇਹਦੇ ਵਿੱਚ।
ਹਾਂ ਹਾਂ
ਹੁਣ ਅਸੀਂ ਇਹ ਪੇਟੀਆਂ ਤਾਂ ਕਰਕੇ ਇਕੱਠੀਆਂ ਕੀਤੀਆਂ ਨੇ ਕਿ ਕੋਈ ਚੱਕ ਕੇ ਨਾ ਲੈ ਜਾਏ, ਡਰਾਈਵਰ ਦੇ ਸੱਟ ਵੱਜੇ, ਕੁਝ ਵੀ ਹੋ ਜਾਏ, ਪੇਟੀਆਂ ਨੂੰ ਲੋਕ ਪੈ ਜਾਂਦੇ ਨੇ ਭੱਜ ਕੇ, ਡਰਾਈਵਰ ਨੂੰ ਕੋਈ ਮਦਦ ਨਹੀਂ ਕਰਦਾ।
ਹਾਂ, ਬਿਲਕੁਲ।
ਹਾਂਜੀ, ਇੱਧਰ ਦੇਖੋ ਟ੍ਰੈਫਿਕ ਕਿੰਨੀ ਹੋ ਗਈ ਹੈ, ਜਾਮ।
ਹਾਂ, ਕਿਉਂਕਿ ਇੱਥੇ ਕੋਈ ਨਾ ਸੇਫਟੀ ਕੋਨ ਲੱਗੀ ਹੈ, ਨਾ ਕੁਛ ਲੱਗੀ ਹੈ।
ਕੋਈ ਕੋਈ ਨਹੀਂ ਲੱਗਿਆ ਜੀ।
ਹੋ ਗਿਆ ਇਹਦੀ ਵਿਚਾਰੇ ਦੀ ਅਸੀਂ ਮਦਦ ਕਰਦਿਆਂ ਨੂੰ ਨਾ ਕਾਹਦੀ ਆ ਇਹਨਾਂ ਰੋਡ ਦੇ ਉੱਤੇ ਪੁਲਿਸ ਦੇ ਉੱਤੇ ਸੌ ਨੰਬਰ ਦੇ ਉੱਤੇ ਕਈ ਵਾਰੀ ਮੈਂ ਕਾਲ ਕੀਤੀ, ਕਿਸੇ ਨੇ ਅਟੈਂਡ ਨਹੀਂ ਕੀਤੀ ਵੀ ਇਹਦੀ ਵਿਚਾਰੇ ਦੀ ਰਾਹਗੀਰ ਆ, ਪ੍ਰਦੇਸ਼ ਤੋਂ ਆਇਆ, ਮਦਦ ਕਰਨ ਰਹੇ ਅਸੀਂ ਗੱਡੀਆਂ ਵਾਲੇ ਦੀ।
ਆਹ ਸਾਰੀਆਂ ਪੇਟੀਆਂ ਚੱਕ ਕੇ ਇਕੱਠੀਆਂ ਕੀਤੀਆਂ, ਇਹ ਸਾਰੀਆਂ ਪੇਟੀਆਂ
ਕਿੰਨਾ ਟਾਈਮ ਹੋ ਗਿਆ ਭਾਜੀ?
ਇੱਥੇ ਭਾਜੀ ਦੋ ਘੰਟੇ ਹੋ ਗਏ ਆ, ਸਾਰਾ ਇਹਦਾ ਮਾਲ ਇਕੱਠਾ ਕਰਾਇਆ ਵੀ ਕੋਈ ਨੁਕਸਾਨ ਨਾ ਹੋ ਜਾਏ ਇਹਦੇ ਵਿਚਾਰੇ ਡਰਾਈਵਰ ਦਾ ਨਾ।
ਪਹਿਲਾਂ ਇਕੱਠੀਆਂ ਕੀਤੀਆਂ।
ਤੇ ਇਸ ਕਰਕੇ ਪ੍ਰਸ਼ਾਸਨ ਐਡੇ ਇੰਨੇ ਮਹਿੰਗੀਆਂ ਗੱਡੀਆਂ ਦੇਤੀਆਂ, ਮੌਕੇ ਤੇ ਪਹੁੰਚੋ ਤਾਂ ਸਹੀ ਕਮ ਸੇ ਕਮ ਕੋਈ।
ਭਾਜੀ, ਇਹ ਸੜਕ ਸੁਰੱਖਿਆ ਫੋਰਸ ਸੀਐਮ ਸਾਹਿਬ ਨੇ ਲਾਈਆਂ
ਉਹ ਕਾਹਦੀ ਸੜਕ ਸੁਰੱਖਿਆ ਫੋਰਸ ਯਾਰ, ਪਤਾ ਨਹੀਂ ਕਿੱਥੇ ਢਾਬਿਆਂ ਤੇ ਲਾ ਕੇ
ਤੇ
ਭਾਈ ਜੀ, ਆਹ ਦੋ ਚਾਰ ਜਣੇ ਲੱਗ ਕੇ ਅਸੀਂ ਸਾਰੀਆਂ ਪੇਟੀਆਂ ਇਕੱਠੀਆਂ ਕੀਤੀਆਂ ਰੋਡ ਤੋਂ।
ਬੈਠੇ ਰਹਿੰਦੇ ਆ ਗੱਡੀਆਂ ਆ ਸਾਰੇ। ਉਹ ਬਾਈ ਦੀ ਉਹ ਦੋ ਗੱਡੀਆਂ ਖੜੀਆਂ, ਸਾਡੀਆਂ ਖੜੀਆਂ, ਮਦਦ ਕਰਨ ਡਏ,
ਕਿਸੇ ਨੇ ਮਦਦ ਨਹੀਂ ਕੀਤੀ, ਕੋਈ
ਤੁਹਾਡੇ
ਸਿਰਫ ਕੀ ਆ ਵੀ
ਇੱਥੇ ਖੜਿਆ ਨਹੀਂ ਨਾ ਕੋਈ।
ਟੈਕਸ, ਹਾਂਜੀ, ਟੈਕਸੀ ਭਾਜੀ ਤੁਹਾਡੀ ਟੈਕਸੀ ਹੈ ਕਿ ਡਰਾਈਵਰ?
ਬੰਦੇ ਦਾ ਨੁਕਸਾਨ ਨਾ ਹੋ ਜਾਏ। ਨਹੀਂ ਨਹੀਂ, ਮੇਰਾ ਟਰਾਲਾ ਆ, ਉਹ ਖੜਾ ਸਾਹਮਣੇ
ਅੱਛਾ, ਤੁਸੀਂ ਆਪ ਨਾਲ, ਮਤਲਬ ਕਿੰਨਾ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ ਇਹ
ਆ। ਬਿਲਕੁਲ
ਸਾਨੂੰ ਘੰਟਾ ਡੇਢ
ਹਾਦਸਾ ਵਾਪਰਿਆ ਨੂੰ?
ਦੋ ਡੇਢ ਤੋਂ ਡੇਢ ਦੋ ਘੰਟੇ ਹੋਈ ਚੱਲੇ।
ਘੰਟਾ ਹੋ ਗਿਆ ਜੀ ਖੜੇ ਨੂੰ। ਉਹ ਪਰਲੇ ਬੰਨੇ
ਤੇ ਹਲੇ ਤੱਕ ਉਹ ਐਸਐਸਐਫ ਦੀ ਟੀਮ ਨਹੀਂ ਪਹੁੰਚੀ ਇੱਥੇ?
ਆ ਦੇਖ ਆ ਕਿੰਨੀ ਵਾਰੀ ਉਹਨੂੰ ਮੈਂ ਸੌ ਨੰਬਰ ਤੇ ਕਾਰ ਲਾਈ ਆ ਭਈ
ਕੋਈ ਨਹੀਂ ਪਹੁੰਚਿਆ ਜੀ, ਇੱਥੇ ਕੋਈ ਨਹੀਂ ਪਹੁੰਚਿਆ।
ਉਸਤਾਦ ਜੀ, ਤੁਹਾਡੇ ਕੋਲ ਕੋਈ ਚਾਬੀ ਹੋਏਗੀ?
ਵੀ ਕੋਈ ਮਦਦ ਹੋ ਜਵੇ ਇਹਦੀ ਵਿਚਾਰੇ ਦੀ।
ਅਸੀਂ ਪਰਲੇ ਬੰਨੇ ਗੱਡੀ ਮੇਰੀ ਖੜੀ ਆ, ਉਧਰੋਂ ਖਿਲਾਰ ਕੇ ਅਸੀਂ ਗੱਡੀ ਇੱਧਰ ਆ ਕੇ ਮਦਦ ਕਰ ਰਹੇ ਆ।
ਹਾਂਜੀ।
ਆਹ ਬਾਈ ਦੀ ਗੱਡੀ ਖੜੀ ਆ, ਤਿੰਨ ਜਣੇ ਅਸੀਂ ਸਾਰੀ ਪਹਿਲਾਂ ਸੇਬ ਇਕੱਠੇ ਕੀਤੇ, ਸੇਬ ਇਕੱਠੇ ਕਰਕੇ ਫਿਰ ਸਾਈਡ ਤੇ ਲਾਏ।
ਆਹ ਦੇਖੋ, ਆਹ ਪੁਲਿਸ ਆ, ਪੁਲਿਸ ਦਾ ਨੰਬਰ ਆ, ਇਹਦੇ ਉੱਤੇ ਕਈ ਵਾਰੀ ਫੋਨ ਫੋਨ ਲਾਇਆ ਪਰ ਕੋਈ ਨਹੀਂ ਚੱਕਦਾ ਚੁੱਕਦਾ ਪਿਆ।
ਹੂੰ ਮਤਲਬ ਗੱਡੀਆਂ ਦਿੱਤੀਆਂ ਦਾ ਵੀ ਕੋਈ ਫਾਇਦਾ ਨਹੀਂ।
ਨਾ ਜੀ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਕਾਹਦਾ ਯਾਰ ਭਾਜੀ, ਇੰਨੇ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ, ਜੇ ਉਹ ਮੌਕੇ ਤੇ ਪਹੁੰਚਣਾ ਹੀ ਨਹੀਂ ਕਿਸੇ ਕੋਲੇ। ਇਹ ਤਾਂ ਇੰਨਾ ਸ਼ੁਕਰ ਆ ਵੀ ਇਹਦੇ ਕੋਈ ਸੱਟ ਚੋਟ ਨਹੀਂ ਲੱਗੀ, ਜੇ ਸੱਟ ਚੋਟ ਲੱਗ ਜਾਂਦੀ
ਹਾਂ ਹਾਂ
ਇੱਥੇ ਤਾਂ ਕੋਈ ਬੰਦਾ ਵੀ ਨਹੀਂ ਗੱਡੀ ਦੇ ਵਿੱਚੋਂ ਕੱਢਦਾ ਜੀ, ਜੇ
ਤਾਂ ਫਿਰ ਤਾਂ ਔਖਾ ਹੋ ਜਾਣਾ ਸੀਗਾ।
ਹੂੰ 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 ਇਨਸਾਨੀਅਤ ਦੇ ਨਾਤੇ ਤੁਸੀਂ
ਕੋਈ ਬੰਦਾ ਵੀ ਕੱਢਣ ਵਾਲਾ ਹੋਵੇ।
ਹਾਂ ਬਿਲਕੁਲ ਜੀ ਬਾਈ ਜੀ, ਅਸੀਂ ਤਾਂ ਇਨਸਾਨੀਅਤ ਨਾਤੇ ਵੀ ਆਪਣਾ ਯਾਰ ਜੇ ਐਂਡ ਕੇ ਦੀ ਗੱਡੀ ਆ, ਵੀ ਵੀਰ ਭਰਾ ਯਾਰ ਨੁਕਸਾਨ ਨਾ ਹੋਵੇ ਇਹਦਾ, ਨੁਕਸਾਨ ਹੀ ਇਕੱਠਾ ਕਰਾਉਣ ਡਏ ਹਾਂ।
ਇੱਕ ਵੀਰ ਦੀ ਮਦਦ। ਹਾਂ
ਉਹ ਪਲਟ ਗਈ ਗੱਡੀ ਯਾਰ।
ਹਾਂ ਸੁਨਾਮੀ ਵੀ ਕਾਫੀ ਹੋਈ ਸੀਗੀ।
ਬਿਲਕੁਲ ਜੀ, ਸਭ ਤੋਂ ਆਪਾਂ ਤਾਂ ਪਹਿਲਾਂ ਹੀ ਜਿਹੜੇ ਆਪਣੀ ਸਟੇਟ ਆ ਨਾ, ਹਰੇਕ ਪਾਸਿਓਂ ਇਹ ਥੱਲੇ ਜਾ ਰਹੀ ਆ, ਚਾਹੇ ਉਹ ਕਿਸਾਨਾਂ ਦਾ ਮਸਲਾ ਆ, ਚਾਹੇ ਕੋਈ ਹੋਰ, ਚਾਹੇ ਨਸ਼ੇ ਦਾ ਆ।
ਹੂੰ
ਪਰ ਸਭ ਤੋਂ ਵੱਡੀ ਸਮੱਸਿਆ ਜਦੋਂ ਸਮਾਨ ਕੋਈ ਮਿਸ ਹੈਪਨਿੰਗ ਜਾਂ ਐਕਸੀਡੈਂਟ ਹੋ ਜਾਂਦਾ ਨਾ ਰੋਡ ਦੇ ਉੱਤੇ, ਲੋਕੀ ਜਦੋਂ ਸਾਲੇ ਸ਼ਰਮ ਨਹੀਂ ਕਰਦੇ, ਸਮਾਨ ਚੱਕ ਕੇ ਲੈ ਜਾਂਦੇ, ਇਹ ਨਹੀਂ ਦੇਖਦੇ ਵੀ ਅਗਲਾ ਬੰਦਾ ਯਾਰ ਉਹ ਪਹਿਲਾਂ ਹੀ ਨੁਕਸਾਨ ਹੋਇਆ, ਉਲਟਾ ਤੁਸੀਂ ਹੋਰ ਉਹਦਾ।
ਹੂੰ
ਵੈਸੇ ਹੁਣ ਕੁਝ ਜਾਗਰੂਕਤਾ ਲੱਗਦੀ ਆ ਵੀ ਅੱਜ ਇਦਾਂ ਦਾ ਕੁਝ ਅਜੇ ਤੱਕ ਬਚਾ ਹੀ ਆ ਵੀ ਕਿਸੇ ਨੇ ਨਹੀਂ ਕੁਝ ਕੀਤਾ।
ਹਾਂ, ਕਿਉਂਕਿ ਤੁਸੀਂ ਆਏ ਹੋ ਆ ਨਾ ਇੱਥੇ ਖੜੇ।
ਤੇ ਹਾਂਜੀ ਬਿਲਕੁਲ, ਸਾਰੇ ਭਰਾਵਾਂ ਨੂੰ ਇਹ ਅਪੀਲ ਆ ਵੀ ਭਾਈ ਜੇ ਕੋਈ ਇਦਾਂ ਦਾ ਰੋਡ ਦੇ ਉੱਤੇ ਕੁਝ ਹੋ ਜਾਂਦਾ, ਉਹਦੀ ਮਦਦ ਕਰੋ, ਉਲਟਾ ਕੀ ਉਹਦਾ ਨੁਕਸਾਨ ਨਾ ਹੋ ਜਾਏ।
ਹੂੰ ਅੱਛਾ, ਭਗਵੰਤ ਮਾਨ ਸਾਹਿਬ ਤੋਂ ਕੋਈ ਕਰਨਾ ਚਾਹੋਗੇ ਜਿਹੜੇ ਹੁਣ ਇੱਥੇ ਤੱਕ ਐਸਐਸਐਫ ਦੀ ਟੀਮ, ਪੰਜਾਬ ਸਰਕਾਰ ਨੇ ਤਾਂ ਆਪਣੇ ਵੱਲੋਂ ਡਿਊਟੀ ਦਿੱਤੀ ਹੋ ਆ, ਪਰ ਉਹ ਹਲੇ ਤੱਕ।
ਭਗਵੰਤ ਮਾਨ ਸਾਹਿਬ ਬਿਲਕੁਲ ਜੀ, ਉਹ ਮੁੱਖ ਮੰਤਰੀ ਸਾਹਿਬ ਨੇ ਦਿੱਤੀ ਡਿਊਟੀ ਪੂਰੀ ਦਿੱਤੀ ਆ, ਪਰ ਹੁਣ ਜੇ ਮੋਰੇ ਮੁਲਾਜ਼ਮ ਹੀ ਨਹੀਂ ਅੱਗੇ ਪਹੁੰਚਦੇ, ਉਹਨਾਂ ਨੇ ਤਾਂ ਗੱਡੀਆਂ ਨਵੀਆਂ ਵਧੀਆ ਦਿੱਤੀਆਂ ਨਾ, ਉਹ ਮੈਂ ਕਿਹਾ ਪੈਂਤੀ ਪੈਂਤੀ ਲੱਖ ਦੀ ਗੱਡੀ ਆ ਜਿਹੜੀ ਉਹ ਦਿੱਤੀ ਟੋਇਟਾ ਦੀ।
ਹਾਂ, ਹਾਂਜੀ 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 ਹਾਂ,
ਤੇ ਹੁਣ ਜੇ ਮੁਲਾਜ਼ਮ ਨਹੀਂ ਪਹੁੰਚਦੇ ਉਹਦੇ ਵਿੱਚ, ਹੁਣ ਭਗਵੰਤ ਮਾਨ ਸਾਹਿਬ ਆਪ ਤਾਂ ਵਿਚਾਰੇ ਨੱਠੇ ਫਿਰਨਗੇ ਥੋੜੇ ਹੁਣ ਨਹੀਂ ਆ ਨਾ।
ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਜਿਹੜੇ ਡਿਊਟੀ ਤੇ ਕੁਤਾਹੀ ਵਰਤਦੇ ਇਦਾਂ ਦੀ।
ਦੇਖੋ ਜੀ ਬਿਲਕੁਲ, ਆਹ ਦੇਖ ਲਓ ਕਿੰਨੀ ਦੇਰ ਹੋ ਗਈ ਆ, ਕਿਤੇ ਪਤਾ ਨਹੀਂ ਲੱਗਦਾ ਵੀ ਰੋਡ ਦੇ ਉੱਤੇ ਅਕਸਰ ਇੱਥੋਂ ਫਲੋਰ ਮੇਰੇ ਖਿਆਲ ਦੋ ਤਿੰਨ ਕਿਲੋਮੀਟਰ ਹੋਊਗਾ ਆਈਡੀਆ।
ਹਾਂ, ਹਾਂਜੀ।
ਕਿਉਂਕਿ ਇੱਥੇ
ਹਾਂ, ਇੱਥੇ ਉਦਾਂ ਗੱਡੀ ਆਮ ਘੁੰਮਦੀ ਰਹਿੰਦੀ ਉਹਨਾਂ ਦੀ, ਮੈਂ ਦੇਖਿਆ, ਕਿਉਂਕਿ ਅਸੀਂ ਪਰਮਾਨੈਂਟ ਹੀ ਇਸ ਰੋਡ ਦੇ ਉੱਤੇ ਚੱਲਦੇ ਆ।
ਹਾਂਜੀ
ਪਰ ਅੱਜ ਕੋਈ ਮਜ਼ੇ ਵਾਲੀ ਗੱਲ ਨਹੀਂ ਆਈ ਵੀ ਪਹੁੰਚੇ ਨਹੀਂ ਟਾਈਮ ਨਾਲ। ਇਸ ਗੱਲ ਦਾ ਨਾਰਾਜ਼ ਆ ਆਪਾਂ ਇਹਨਾਂ ਤੋਂ।
ਹਾਂਜੀ ਹਾਂਜੀ ਕਿਉਂਕਿ ਇਹ- ਇੱਥੇ ਸੇਫਟੀ ਹੈ ਨਹੀਂ ਕੋਈ ਵੀ, ਕਿਉਂਕਿ ਇੱਧਰੋਂ ਟ੍ਰੈਫਿਕ ਸਾਰਾ ਆਉਂਦਾ ਹੈ।
ਸੇਫਟੀ ਕੋਈ ਨਹੀਂ, ਸਾਹਮਣੇ ਕੋਈ ਹੁੰਦਾ ਕੁਛ ਲੈ ਕੇ ਆਉਂਦੇ, ਉੱਥੇ ਪਰੇ ਰੱਖਦੇ ਭਈ ਕਿਸੇ ਨੂੰ ਪਤਾ ਕੋਈ ਹੋਰ ਹੀ ਨਾ ਵਿੱਚ ਆ ਫਸੇ ਇਹਦੇ ਗੱਡੀ ਦੇ ਨਾ।
ਹਾਂ, ਕੌਣ ਸੇਫਟੀ ਕੌਣ ਲੈ ਕੇ ਆਉਂਦੇ ਇੱਥੇ? ਹਾਂ, ਕਿਉਂਕਿ ਗੱਡੀ ਬਿਲਕੁਲ ਹਾਈਵੇ ਦੇ ਗੱਭੇ ਖੜੀ ਆ, ਉੱਥੇ ਸੇਫਟੀ ਕੌਣ ਕੋਈ ਨਾ ਕੋਈ ਲੱਗੇ ਹੋਣੇ ਚਾਹੀਦੇ ਆ ਟ੍ਰੈਫਿਕ ਜਿਹੜਾ।
ਇਹ ਜਦੋਂ ਮੈਂ ਆਇਆ ਨਾ, ਇਹ ਵਿਚਾਰੇ ਮੌਜੂਦ ਖੜੇ ਸੀ ਦੋਨੇ ਜਣੇ।
ਹਾਂਜੀ,
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ ਯਾਰ ਸੱਟ ਸੁੱਟ ਤਾਂ ਨਹੀਂ ਲੱਗੀ? ਕਹਿੰਦੇ ਨਹੀਂ, ਸੱਟ ਨਹੀਂ ਲੱਗੀ। ਮੈਂ ਕਿਹਾ ਤੁਹਾਨੂੰ ਹੈਲਪ ਦੀ ਲੋੜ ਆ? ਕਹਿੰਦੇ ਹਾਂਜੀ। ਮੈਂ ਮੁੰਡਿਆਂ ਨੂੰ ਹੋਰ ਰੋਕਿਆ, ਮੈਂ ਕਿਹਾ ਯਾਰ ਇਹਦੀ ਵਿਚਾਰੇ ਦੀ ਆਪਾਂ ਹੈਲਪ ਕਰਨੀ ਆ ਨਾ ਵੀ ਚਲੋ ਵੱਧ ਤੋਂ ਵੱਧ ਦਾ ਸਾਰਾ ਸਮਾਨ ਇਕੱਠਾ ਕਰਾਇਆ ਇਹਨਾਂ ਦਾ।
ਹੂੰ
ਬਾਕੀ ਵੀ ਸਾਰਿਆਂ ਨੂੰ ਅਪੀਲ ਆ, ਜੇ ਕੋਈ ਇਦਾਂ ਦਾ ਰੋਡ ਤੇ ਕੁਝ ਹੋ ਜਾਂਦਾ ਤਾਂ ਜ਼ਰੂਰ ਹੈਲਪ ਕਰੋ।
ਹੈਲਪ ਕਰੋ, ਮਦਦ ਕਰੋ।
ਇਹ ਐਸਐਮਐਲ ਕੈਂਟਰ ਹੈ ਜੀ, ਜੋ ਕਿ ਸ਼੍ਰੀਨਗਰ ਤੋਂ ਸੇਬ ਲੋਡ ਸੀਗੇ ਇਹਦੇ ਵਿੱਚ, ਜੋ ਕਿ ਭਵਾਨੀ ਹਰਿਆਣਾ ਜਾ ਰਿਹਾ ਸੀਗਾ। ਇਹ ਇੱਥੇ ਜਦ ਅ, ਸਾਡੇ ਗੁਰਾਇਆ ਥਾਣੇ ਦੇ ਓਵਰਬ੍ਰਿਜ ਦੇ ਕੋਲ ਆਇਆ ਤੇ ਇੱਥੇ ਇਹਦਾ ਪਿਛਲਾ ਟਾਇਰ ਫਟਣ ਕਾਰਨ ਇਹ ਇੱਥੇ ਪਲਟ ਗਿਆ, ਜਿਹਦੇ ਕਾਰਨ ਟ੍ਰੈਫਿਕ ਜਾਮ ਹੋ ਗਿਆ। ਇਹ ਮੌਕੇ ਤੇ ਅਸੀਂ ਪਹੁੰਚੇ ਹਾਂ ਔਰ ਇਹਨਾਂ ਦੇ ਮਦਦ ਕਰਵਾ ਰਹੇ ਹਾਂ ਤੇ ਥਾਣੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਵੀ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ।
ਕੌਣ ਡਰਾਈਵਰ ਦੇ ਪਛਾਣ ਹੋਈ?
ਹਾਂਜੀ, ਅਨਵਰਦੀਨ ਹੈ ਜੀ। ਕੋਈ ਸੱਟ ਚੋਟ ਨਹੀਂ ਲੱਗੀ, ਸੱਟ ਚੋਟ ਤੋਂ ਬਚਾਇਆ ਜੀ, ਗੱਡੀ ਨੁਕਸਾਨੀ ਗਈ ਹੈ।
ਹੂੰ ਕਾਫੀ ਦੇਰ ਬਾਅਦ ਮਤਲਬ ਪਹੁੰਚੀ ਐਸਐਸਐਫ ਦੀ ਟੀਮ, ਡੇਢ ਘੰਟਾ ਹੋ ਗਿਆ।
ਜੀ ਜੀ
ਇਸ ਗੱਲ ਦਾ ਲੈ ਕੇ ਰੋਸ ਵੀ ਜ਼ਾਹਰ ਕੀਤਾ ਲੋਕਾਂ ਨੇ ਕਿ ਇੱਥੇ ਟ੍ਰੈਫਿਕ ਕਾਫੀ ਜਾਮ ਰਿਹਾ ਹੈ, ਲੋਕ ਆਪ ਮਦਦ ਨੂੰ ਅੱਗੇ ਆਏ ਆ।
ਜੀ।
ਡੇਢ ਘੰਟੇ ਤੋਂ ਬਾਅਦ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਹੈ ਜੀ, ਦੇਰੀ ਦਾ ਕਾਰਨ?
ਦੇਖੋ, ਇਹ ਸਾ- ਸਾਡੇ ਜਿਹੜੀ ਐਮਡੀਟੀ ਡਿਵਾਈਸ ਜਿਹੜੀ ਚੱਲਦੀ ਆ, ਉਹਦੇ ਵਿੱਚ ਥੋੜਾ ਸਰਵਰ ਦੀ ਪ੍ਰੋਬਲਮ ਕਰਕੇ ਸਾਨੂੰ ਮੈਸੇਜ ਨਹੀਂ ਆ ਰਹੇ। ਪਹਿਲੇ ਸਾਨੂੰ ਦੱਸਿਆ ਆ, ਬਟ ਮੈਂ ਕੰਟਰੋਲ ਤੇ ਪਤਾ ਕੀਤਾ, ਉਹ ਕਹਿੰਦੇ ਸਾਨੂੰ ਕੋਈ ਮੈਸੇਜ ਨਹੀਂ ਆਇਆ, ਸਾਨੂੰ ਵੀ ਕਿਸੇ ਰਾਹਗੀਰ ਨੇ ਦੱਸਿਆ ਪਿੱਛੇ ਜਾਮ ਲੱਗਾ ਹੈ। ਅਸੀਂ ਮੌਕੇ ਤੇ ਇਸ ਕਰਕੇ ਪਹੁੰਚੇ, ਸਾਨੂੰ ਕੋਈ ਮੈਸੇਜ ਨਹੀਂ ਮਿਲਿਆ ਹੈਗਾ।
ਅੱਛਾ ਜੀ,
ਤੇ ਥਾਣੇ ਵੀ ਪਤਾ ਕੀਤਾ ਗਿਆ, ਕਿਸੇ ਨੇ ਇਹਨਾਂ ਨੂੰ ਵੀ ਪੁੱਛਿਆ ਵੀ ਤੁਸੀਂ ਕਿਸੇ ਨੂੰ ਕਾਲ ਕੀਤੀ ਹੈ? ਕਹਿੰਦੇ ਜੀ ਸੌ ਨੰਬਰ ਤੇ ਇੱਕ ਵਾਰੀ ਫੋਨ ਲਾਇਆ ਸੀਗਾ, ਦੁਬਾਰਾ ਇੱਕ ਦੋ ਵਾਰੀ ਫੇਰ ਲਾਇਆ, ਨਹੀਂ ਲੱਗਿਆ। ਕੋਈ ਟੈਕਨੀਕਲ ਪ੍ਰੋਬਲਮ ਵੀ ਹੋ ਸਕਦੀ, ਕਿਉਂਕਿ ਇੱਕ ਸੌ ਨੰਬਰ ਸਾਰੇ ਪੰਜਾਬ ਦੇ ਵਿੱਚ ਉਹੀ ਹੈ, ਇੱਕ ਸੌ ਨੰਬਰ ਜਿਹਨੂੰ ਹਰ ਕੋਈ ਯੂਜ਼ ਕਰਦਾ ਹੈ, ਇਸ ਕਰਕੇ ਹੋ ਸਕਦਾ ਨਾ ਵੀ ਲੱਗਾ ਹੋਵੇ ਤੇ ਇਹ ਦਿੱਕਤ ਆਈ, ਹੋਰ ਕੋਈ ਦਿੱਕਤ।
ਹੁਣ ਟ੍ਰੈਫਿਕ ਠੀਕ ਹੈ ਜੀ?
ਹਾਂਜੀ, ਟ੍ਰੈਫਿਕ ਦੋ ਲਾਈਨਾਂ ਚੱਲ ਰਹੀਆਂ ਜੀ। ਬਾਕੀ ਇਹਦਾ ਟਾਇਰ ਲੱਗਦਾ ਤੇ ਅਸੀਂ ਸਾਈਡ ਤੇ ਕਰਵਾ ਕੇ ਤੇ ਇਹਨੂੰ ਚਾਲੂ ਕਰਾਉਣੇ, ਨਿਰਵਿਘਨ ਚਲਾ ਰਹੇ ਹਾਂ।